ਸਰਕਾਰੀ ਬੱਸਾਂ ਦੇ ਵਿੱਚ ਸਿਰਫ 52 ਸੀਟਾਂ ਤੇ ਹੀ ਸਵਾਰੀਆਂ ਬੈਠਣਗੀਆਂ। ਇਸ ਤੋਂ ਬਾਅਦ ਜੇਕਰ ਸੀਟਾਂ ਦੇ ਵਿੱਚ ਸਵਾਰੀਆਂ ਬਹਿੰਦੀਆਂ ਤੇ ਉਹਨਾਂ ਨੂੰ ਨਹੀਂ ਬਿਠਾਇਆ ਜਾਏਗਾ। ਤੇ ਇਸ ਦੇ ਮੱਦੇਨਜ਼ਰ ਚੰਡੀਗੜ੍ਹ ਸੈਕਟਰ 43 ਬੱਸ ਸਟੈਂਡ ਦੇ ਵਿੱਚ ਅੱਜ ਉਸ ਵੇਲੇ ਹੰਗਾਮਾ ਹੋਇਆ ਜਦੋਂ ਸਟੂਡੈਂਟਸ ਜਿਹੜੇ ਕਿ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਇੱਥੇ ਚੰਡੀਗੜ੍ਹ ਦੇ ਵਿੱਚ ਪੇਪਰ ਦੇਣੇ ਆਏ ਸੀਗੇ, ਉਹਨਾਂ ਨੇ ਜਦ ਪੀਆਰਟੀਸੀ ਦੀ ਬੱਸਸ ਦੇ ਵਿੱਚ ਬਹਿਣਾ ਸ਼ੁਰੂ ਕੀਤਾ ਤੇ ਉਹਨਾਂ ਨੂੰ ਮਨਾ ਕਰ ਦਿੱਤਾ। ਉਹਨਾਂ ਨੂੰ ਇਹ ਕਿਹਾ ਗਿਆ ਕਿ ਸਰਕਾਰ ਵੱਲੋਂ ਜਿਹੜੇ ਆਦੇਸ਼ ਹੈ ਕਿ 52 ਸੀਟਾਂ ਤੋਂ ਵੱਧ ਜਿਹੜਾ ਹੈ ਉਹ ਸਵਾਰੀ ਨਹੀਂ ਬਿਠਾ ਸਕਦੇ। ਤੇ ਉਸ ਤੋਂ ਬਾਅਦ ਹੰਗਾਮਾ ਸ਼ੁਰੂ ਹੋਇਆ। ਹੰਗਾਮਾ ਇੰਨਾ ਕੁ ਹੋਇਆ ਕਿ ਜਿਹੜਾ ਐਗਜ਼ਿਟ ਗੇਟ ਹੈ, ਜਿੱਥੋਂ ਬੱਸਸ ਬਾਹਰ ਨਿਕਲਦੀਆਂ, ਉਹ ਤੱਕ ਬੰਦ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਜਿਹੜਾ ਇੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੁਲਾਉਣਾ ਪਿਆ ਤੇ ਦੋਨਾਂ ਦੇ ਵਿੱਚ ਸਹਿਮਤੀ ਕਰਾਈ ਗਈ ਤੇ ਸਹਿਮਤੀ ਕਰਾਉਣ ਤੋਂ ਬਾਅਦ ਹੀ ਜਿਹੜੇ ਸਵਾਰੀਆਂ ਹੈ ਉਹਨਾਂ ਨੂੰ ਬੱਸਸ ਦੇ ਵਿੱਚ ਬਿਠਾ ਕੇ ਭੇਜਿਆ ਗਿਆ। ਹਾਲਾਂਕਿ 52 ਸੀਟਾਂ ਤੇ ਹੀ ਬਿਠਾਇਆ ਗਿਆ, ਯਾਨੀ ਕਿ ਬੱਸਸ ਜਿਹੜੀਆਂ ਉਹ ਵਧਾ ਦਿੱਤੀਆਂ, ਲੇਕਿਨ ਕਿਤੇ ਨਾ ਕਿਤੇ ਹੁਣ ਜਿਹੜਾ ਫੈਸਲਾ ਹੈ ਸਰਕਾਰ ਦਾ, ਉਸ ਦਾ ਅਸੀਂ ਕਹਿ ਸਕਦੇ ਹਾਂ ਕਿ ਇੱਕ ਤੌਰ ਤੇ ਸਾਨੂੰ ਰਿਜ਼ਲਟ ਦਿਖਣਾ ਸ਼ੁਰੂ ਹੋ ਗਿਆ ਹੈ। ਹਾਲੇ ਤਾਂ ਇੱਕ ਤਸਵੀਰ ਸਾਹਮਣੇ ਆਈ ਹੈ, ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ। ਹਾਲਾਂਕਿ ਇਸ ਨੂੰ ਲੈ ਕੇ ਜਿਹੜੇ ਅਧਿਕਾਰੀ ਹੈ, ਤੁਸੀਂ ਦੇਖ ਸਕਦੇ ਹੋ, ਉਹ ਇੱਥੇ ਖੜੇ ਹੈ। ਕੋਈ ਗੱਲਬਾਤ, ਹਾਲਾਂਕਿ ਪੀਆਰਟੀਸੀ ਵੱਲੋਂ ਜਿਹੜੇ ਇੱਥੇ ਡਰਾਈਵਰ ਹੈ ਉਹ ਇਸ ਬਾਰੇ ਕੋਈ ਗੱਲਬਾਤ ਨਹੀਂ ਕਰ ਰਹੇ, ਇਸ ਬਾਰੇ ਕੋਈ ਕਮੈਂਟ ਨਹੀਂ ਕਰ ਰਹੇ, ਕਿਉਂਕਿ ਇਸ ਨੂੰ ਲੈ ਕੇ ਇੱਕ ਵਿਵਾਦ ਜਿਹੜਾ ਹੈ ਉਹ ਬਣਿਆ ਹੋਇਆ ਹੈ। ਲੇਕਿਨ ਕੋਸ਼ਿਸ਼ ਇਹੀ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ ਕਿ 52 ਸੀਟਾਂ ਦੇ ਵਿੱਚ ਸਿਰਫ 52 ਸਵਾਰੀਆਂ ਹੀ ਬੈਠੀਆਂ ਹੋਣੀਆਂ ਚਾਹੀਦੀਆਂ, ਇਸ ਤੋਂ ਵੱਧ ਸਵਾਰੀਆਂ ਨੂੰ ਨਹੀਂ ਬਿਠਾਇਆ ਜਾ ਰਿਹਾ ਹੈ। ਹਾਲਾਂਕਿ ਬੱਸਾਂ ਹੋਰ ਜ਼ਰੂਰ ਮੰਗਾਈ ਜਾ ਰਹੀਆਂ ਪੀਆਰਟੀਸੀ ਦੀ, ਲੇਕਿਨ 52 ਸੀਟਾਂ ਤੇ ਸਿਰਫ 52 ਸਵਾਰੀਆਂ ਨੂੰ ਹੀ ਬਿਠਾਇਆ ਜਾ ਰਿਹਾ। ਹਾਲਾਂਕਿ ਜਦ ਕੋਈ ਬੱਸ ਆਂਦੀ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਇੱਥੇ ਲੋਕੀ ਜਿਹੜਾ ਹੈ ਉਹ ਬੱਸਸ ਦੇ ਵਿੱਚ ਸੀਟ ਲੈਣ ਦੇ ਲਈ ਜਾ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਇਹਨਾਂ ਨੂੰ ਜਿਹੜਾ ਸੈਟਲ ਕਰਵਾਇਆ ਜਾਂਦਾ, ਕਈ ਲੋਕਾਂ ਨੂੰ ਉਤਾਰਿਆ ਵੀ ਜਾਂਦਾ ਹੈ ਜੇਕਰ ਅਜਿਹੀ ਸਥਿਤੀ ਪੈਦਾ ਹੋ ਜਾਂਦੀ ਹੈ ਜਿੱਥੇ ਕਿ ਸੀਟਾਂ ਭਰ ਜਾਂਦੀਆਂ ਹੈ। ਤੇ ਕਿਤੇ ਨਾ ਕਿਤੇ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਸਰਕਾਰ ਦਾ ਫੈਸਲਾ ਹੈ ਉਸ ਨੂੰ ਅਮਲ ਦੇ ਵਿੱਚ ਲਾਉਣ ਦੇ ਲਈ ਪੂਰੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਨੂੰ ਲੈ ਕੇ ਪੀਆਰਟੀਸੀ ਵੱਲੋਂ ਵੀ ਅਲੱਗ ਤੋਂ ਜਿਹੜੀ ਯੂਨੀਅਨਸ ਹੈ ਉਹ ਆਪਣੀ ਰਣਨੀਤੀ ਤਿਆਰ ਕਰ ਰਹੀ ਹੈ। ਸਰਕਾਰ ਦੇ ਇਸ ਫੈਸਲੇ ਦਾ ਵਿਰੋਧ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਪ੍ਰਾਈਵੇਟ ਬੱਸ ਆਪਰੇਟਰਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਸਰਕਾਰ ਨੇ ਇਹ ਫੈਸਲਾ ਲਿੱਤਾ ਹੈ। ਹਾਲਾਂਕਿ ਸਰਕਾਰ ਦਾ ਤਰਕ ਹੈ ਕਿ ਓਵਰਲੋਡਿੰਗ ਦੇ ਕਾਰਨ ਕਈ ਸੜਕੀ ਹਾਦਸੇ ਹੋ ਰਹੇ ਨੇ, ਜਿਨ੍ਹਾਂ ਨੂੰ ਰੋਕਣ ਦੇ ਲਈ ਇਹ ਫੈਸਲਾ ਲਿੱਤਾ ਗਿਆ ਹੈ। ਤੇ ਤਮਾਮ ਜੋ ਫੈਸਲੇ ਸਰਕਾਰ ਵੱਲੋਂ ਲਿੱਤਾ ਗਿਆ ਹੈ ਉਸ ਦਾ ਸਰੂਪ ਅੱਜ ਚੰਡੀਗੜ੍ਹ ਦੇ ਵਿੱਚ ਵੀ ਹੰਗਾਮਾ ਵਿਦਿਆਰਥੀਆਂ ਦਾ ਦੇਖਣ ਨੂੰ ਮਿਲਿਆ, ਜਿੱਥੇ ਕਿ ਬਹੁਤ ਜਿਹੜੇ ਵਿਦਿਆਰਥੀ ਪੇਪਰ ਦੇਣੇ ਆਏ ਸੀ ਉਹਨਾਂ ਵੱਲੋਂ ਹੰਗਾਮਾ ਕੀਤਾ ਗਿਆ। ਹਾਲਾਂਕਿ ਉਹਨਾਂ ਨੂੰ ਬਾਅਦ ਦੇ ਵਿੱਚ ਸ਼ਾਂਤ ਕਰਾਇਆ ਗਿਆ ਤੇ ਸ਼ਾਂਤ ਕਰਾ ਕੇ ਜਿਹੜਾ ਉਹਨਾਂ ਨੂੰ ਬੱਸਸ ਦੇ ਵਿੱਚ ਬਿਠਾ ਕੇ ਤੋਰਿਆ ਗਿਆ। ਕੈਮਰਾ ਪਰਸਨ ਗੁਰਵਿੰਦਰ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.